ਹੱਦ ਹੋਈ ਯਾਰ ਇਹਨਾਂ ਵਾਲੀ ਵੀ। ਸਾਰੀ ਗੱਲਬਾਤ ਕਰਕੇ ਫੋਟੋਆਂ ਤੱਕ ਪਾਉਣ ਲੱਗ ਪਏ ਆ। ਕੀ ਪਤਾ ਉਹ ਅਗਲਾ ਕਿੱਦਾਂ ਦਾ ਵਾ ਕਿੱਦਾਂ ਦਾ ਨਹੀਂ। ਇਹਨਾਂ ਨੇ ਕਿਹੜਾ ਵੇਖਿਆ ਵਾ ਉਹਨੂੰ? ਐਵੇਂ ਯਕੀਨ ਕਰੀ ਜਾਂਦੇ ਉਹਨਾਂ ਦੇ ਕਹਿਣ ਤੇ। ਚਲ ਪਿੰਦਰ ਦਾ ਤੇ ਮੈਨੂੰ ਪਤਾ ਵਾ, ਹੈ ਵੀ ਕਿੰਨੇ ਚੰਗੇ ਨੇ। ਉੱਦਾਂ ਵੀ ਕਹਿੰਦੇ ਕਿ ਅਸੀਂ ਬਥੇਰੇ ਤਗੜੇ ਆ, ਕਿੰਨੀ ਉਹਨਾਂ ਦੀ ਪੈਲੀ ਆ। ਤੇ ਮੈਂ ਇਹਨੂੰ ਕੀ ਕਰਨਾ ਵਾ? ਨਾ ਮੈਨੂੰ ਇਹਦਾ ਪਤਾ ਵਾ ਕੌਣ ਆ ਤੇ ਕੌਣ ਨਹੀਂ ਆ। ਪਿੰਦਰ ਦਾ ਤੇ ਮੈਨੂੰ ਸਾਰਾ ਪਤਾ ਵਾ, ਕਿੰਨਾ ਪਿਆਰ ਵੀ ਕਰਦੇ ਮੇਰੇ ਨਾਲ ਤੇ ਹਰ ਇੱਕ ਗੱਲ ਮੇਰੀ ਮੰਨਦੇ ਆ। ਇੱਥੇ ਮੈਨੂੰ ਕਿੱਦਾਂ ਇਹ ਪਾਬੰਦੀਆਂ 'ਚ ਰੱਖਦੇ ਨੇ ਤੇ ਉੱਥੇ ਤੇ ਉਹਨਾਂ ਨੇ ਇਦਾਂ ਨਹੀਂ ਨਾ ਕਰਿਆ ਕਰਨਾ। ਇੱਦਾਂ ਕਰਦੀ ਆ, ਮੰਮੀ ਨੂੰ ਜਾ ਕੇ ਆਪਣੀਆਂ ਗੱਲਾਂ ਵਿੱਚ ਲਾਉਂਦੀ ਆ। ਉਦੋਂ ਵੀ ਤੇ ਮੇਰੀ ਗੱਲ ਮੰਨ ਹੀ ਲਈ ਸੀ ਨਾ ਇਹਨਾਂ ਨੇ। ਇਹਨਾਂ ਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਨਾ ਤੇ ਫਿਰ ਜਾ ਕੇ ਤੇ ਪਿੰਦਰ ਨੂੰ ਮਿਲਾਂਗੀ। ਉਹਨਾਂ ਨੂੰ ਦੱਸਾਂਗੀ ਕਿ ਮੇਰੇ ਘਰ ਵਿੱਚ ਆਹ ਕੁਝ ਹੋਣ ਡਿਆ ਵਾ। ਫੋਨ ਤੇ ਇਹਨਾਂ ਨੇ ਮੈਨੂੰ ਦੇਣਾ ਨਹੀਂ ਆ। ਲਾਉਂਦੀ ਆ ਕੋਈ ਨਾ ਕੋਈ ਸਕੀਮ। ਮੰਮੀ ਲਿਆਓ ਮੈਂ ਚੌਲ ਬਣਾ ਦਿੰਦੀ
ਚੱਲ ਕੋਈ ਨਹੀਂ ਪੁੱਤ ਮੈਂ ਡਈ ਆ ਮੈਂ ਝੱਟ ਬਣਾ ਲੈਣੇ ਆ ਤੇ ਕਰਾ ਲਈ ਫੋਟੋ ਫਿਰ ਮੇਰੀ ਧੀ ਨੇ ਚੱਜ ਦੀ ਕਰਾਉਣੀ ਸੀ।
ਹਾਂ ਹਾਂਜੀ ਕਰਵਾ ਲਈ ਆ। ਮੈਂ ਤੇ ਮੰਮੀ ਆਪਣੇ ਵੱਲੋਂ ਵਧੀਆ ਹੀ ਕਰਾਈ ਹੁਣ ਖਿੱਚਣ ਵਾਲੇ ਨੂੰ ਹੋਊਗੀ ਨਾ ਕਿੱਦਾਂ ਦੀ ਖਿੱਚੀ ਉਹਨਾਂ ਨੇ।
ਤੇ ਆਪ ਵੇਖ ਲੈਣੀ ਸੀ ਨਾ।
ਮੈਂ ਨਹੀਂ ਵੇਖੀ ਹੈਗੀ ਤੁਹਾਨੂੰ ਪਤਾ ਹੀ ਹੈ ਵੀਰ ਦਾ। ਤੇ ਮੰਮੀ ਸੱਚ ਮੈਨੂੰ ਨਾ ਚੇਤਾ ਆ ਗਿਆ ਵਾ ਅੱਜ 11 ਤਰੀਕ ਹੋ ਗਈ ਹੈ ਮੈਂ ਤੁਹਾਨੂੰ ਕਿਹਾ ਵੀ ਮੈਂ 10 ਤਰੀਕ ਨੂੰ ਆਪਣੇ ਕਾਲਜ ਜਾਣਾ ਵਾ ਫੀਸ ਜਮ੍ਹਾਂ ਕਰਾਉਣ ਵਾਸਤੇ ਤੇ ਹੁਣ ਉਹਨਾਂ ਨੇ ਲੇਟ ਫੀਸ ਵੀ ਲੈਣੀ ਆ ਤੇ ਮੈਨੂੰ ਲੱਗਦਾ ਫਿਰ ਸਵੇਰੇ ਜਾ ਕੇ ਤੇ ਜਮ੍ਹਾਂ ਕਰਾਵਾਂਗੀ।
ਹੂੰ ਤੇ ਪੁੱਤ ਇਹੋ ਜਿਹੀਆਂ ਗੱਲਾਂ ਪਹਿਲਾਂ ਦੱਸੀ ਦੀਆਂ ਹੁਣ ਜੇ 2-400 ਰੁਪਈਆ ਜਾਂ ਕੀਤਾ ਉਹਨੇ ਕਿੰਨੇ ਵੱਧ ਪਾ ਦੇਣੇ ਆ ਤੇ ਇਹੋ ਦੋ ਦਿਨ ਗੇਤੇ ਜਾਂਦੇ ਉਹ ਪੈਸੇ ਬਚ ਜਾਂਦੇ।
ਮੰਮੀ ਤੁਹਾਨੂੰ ਕਿਹਾ ਤੇ ਸਹੀ ਮੈਨੂੰ ਲੱਗਦਾ ਤੁਹਾਨੂੰ ਵੀ ਚੇਤਾ ਭੁੱਲ ਗਿਆ ਹੋਣਾ ਤੇ ਮੇਰੇ ਵੀ ਦਿਮਾਗ ਚੋਂ ਨਿਕਲ ਗਈ ਗੱਲ।
ਤੇ ਤੂੰ ਇਹ ਤੇ ਤੂੰ ਏਦਾਂ ਕਰ ਆਪਣੇ ਵੀਰ ਨੂੰ ਨਾਲ ਲੈ ਜਾ ਤੇ ਹੁਣੇ ਚੱਲ ਜਾਓ ਜੇ ਟਾਈਮ ਹੈਗਾ ਤੇ।
ਨਹੀਂ ਮੰਮੀ ਉੱਥੇ ਟਾਈਮ ਬੜਾ ਲੱਗ ਜਾਂਦਾ ਵਾ ਤੇ ਫਿਰ ਵੀਰ ਨੇ ਕਾਲੇ ਪੈ ਜਾਣਾ ਤੇ ਮੈਂ ਕੱਲ ਚੱਲ ਜਾਂਗੀ।
ਹਾਂ ਚੱਲ ਕੋਈ ਨਹੀਂ ਚੱਲ ਜੀ ਪਰ ਧਿਆਨ ਨਾਲ ਜਾਵੀਂ ਹੁਣ ਹੈਂ।
ਲੈ ਦੱਸ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਅੱਗੇ ਵੀ ਤੇ ਮੈਂ ਉੱਥੇ ਹੀ ਜਾਂਦੀ ਹਾਂ।
ਉਹ ਚੱਲ ਪੁੱਤ ਫਿਰ ਵੀ ਸਾਡਾ ਮਾਂ ਦਾ ਮੇਰਾ ਫਰਜ਼ ਬਣਦਾ ਵਾ ਧੀਆਂ ਪੁੱਤਾਂ ਨੂੰ ਸਮਝਾਉਣਾ। ਮੈਂ ਤੈਨੂੰ ਕਹਿੰਦੀ ਕੋਈ ਗਲਤ ਗੱਲ ਕਹੀ ਆ ਜਾਵੇਂਗੀ ਨਾ ਤੇ ਜਿੱਦਾਂ ਸਿੱਧੀ ਸਿੱਧੀ ਜਾਣਾ ਤੇ ਸਿੱਧੀ ਸਿੱਧੀ ਮੇਰੀ ਧੀ ਨੇ ਘਰ ਆਣਾ ਤੇ ਕਿਸੇ ਨਾਲ ਗੱਲ ਨਾ ਕਰੀ ਵੀ ਮੇਰਾ ਰਿਸ਼ਤਾ ਹੋਣ ਡਿਆ ਵਾ।
ਨਹੀਂ ਕੋਈ ਨਹੀਂ ਮੰਮੀ ਕਿਸੇ ਨਾਲ ਨਹੀਂ ਕਰਦੀ
ਜਿਹੜੀਆਂ ਕੁੜੀਆਂ ਹੁੰਦੀਆਂ ਇਹ ਬੜੀਆਂ ਵੱਧ ਹੁੰਦੀਆਂ ਨੇ।
ਕੋਈ ਨਹੀਂ ਕੋਈ ਨਹੀਂ।
ਚੱਲ ਜਾ ਫਿਰ ਮੈਂ ਕਰਨੀ ਆ ਕੰਮ।
ਫਿਰ ਮੈਂ ਕੱਲ ਜਾਣਾ ਜੇ ਤੇ ਮੈਨੂੰ ਦੇ ਦਿਓ ਪੈਸੇ ਸਾਢੇ ਕੁ ਪੰਜ ਹਜ਼ਾਰ ਰੁਪਇਆ ਚਾਹੀਦਾ ਵਾ।
ਚੱਲ ਕੋਈ ਨਹੀਂ ਮੈਂ ਤੇ ਡੈਡੀ ਨਾਲ ਗੱਲ ਕਰ ਲੈਂਦੀ।
ਹਾਂਜੀ।
ਕੋਈ ਨਹੀਂ ਦੇ ਦਾਂਗੀ ਹੁਣ ਪੈਸੇ
ਮੁੜ ਕੇ ਮੰਮੀ ਫਿਰ ਉਹਨਾਂ ਨੇ ਜਿੰਨੇ ਦਿਨ ਪਈ ਗਏ ਨਾ ਉਨੇ ਜ਼ਿਆਦਾ ਲੇਟ ਫੀਸ ਪਾਈ ਜਾਣੀ ਹੈ, ਇੱਕ ਦਿਨ ਦਾ 500 ਰੁਪਇਆ ਪਾਉਂਦੇ ਜੇ।
ਦੱਸ ਵੀ ਇਹ ਕੁੜੀ ਦਾ ਕੰਮ ਵੀ ਤੂੰ ਕਿੱਥੇ ਰਹੀ ਆ ਪਹਿਲਾਂ?
ਮੰਮੀ ਮੈਂ ਤੁਹਾਨੂੰ ਦੱਸਿਆ ਸੀ ਮੈਨੂੰ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ ਤੇ ਮੈਨੂੰ ਹੁਣੇ ਚੇਤਾ ਆਇਆ ਇੱਕਦਮ ਬੈਠੀ ਬੈਠੀ ਨੂੰ।
ਪੁੱਤ ਇਹੋ ਜਿਹੀ ਗੱਲ ਥੋੜੀ ਦਿਮਾਗ ਚੋਂ ਕਢਾਈ ਦੀ ਹੈ। ਚੱਲ ਜਾ ਕੋਈ ਨਹੀਂ ਕੋਈ ਗੱਲ ਨੀ ਮੈਂ ਦੇ ਦਾਂਗੀ ਕਰ ਲੈਣੀ ਤੇਰੇ ਪਿਓ ਨਾਲ ਗੱਲ ਉਹ ਤਾਂ ਹੁਣ ਦੇਣੇ ਹੀ ਪੈਣੇ ਨੇ।
ਚਲੋ ਹੁਣ ਮੈਨੂੰ ਦੇ ਦਿਓ ਸਵੇਰੇ।
ਹੈਲੋ ਹਾਂ ਕਿੱਦਾਂ ਰਾਜੇ? ਵਧੀਆ ਵਧੀਆ। ਯਾਰ ਕੰਮ ਪਿਆ ਹੈਗਾ ਤੇਰੇ ਨਾਲ ਇੱਕ। ਗੱਡੀ ਚਾਹੀਦੀ ਏ। ਉਹ ਆਏ ਨਾ ਬਸ ਤੂੰ ਤਿੰਨਾਂ ਘੰਟਿਆਂ 'ਚ। ਉਹ ਦੱਸਾਂਗਾ ਤੈਨੂੰ ਆਣ ਕੇ। ਚੱਲ ਠੀਕ ਆ, ਮੈਂ ਆ ਗਿਆ ਤੇਰੇ ਕੋਲ। ਚੰਗਾ ਚੰਗਾ। ਲੈ ਵੀ ਗੱਡੀ ਤੇ ਗਈ ਮਿਲ। ਇਦਾਂ ਕਰਦਾ ਮੰਮੀ ਨੂੰ ਵੀ ਦੱਸ ਹੀ ਜਾਨਾ, ਇਹਨਾਂ ਨੇ ਤਾਂ ਫੋਨ ਤੇ ਫੋਨ ਕਰੀ ਜਾਣਾ ਮਗਰੋਂ।
ਨਾ ਪੁੱਤ, ਹੋ ਗਈ ਤਿਆਰ?
ਹਾਂਜੀ ਮੰਮੀ, ਹੋ ਗਈ ਆ।
ਤੇ ਰੋਟੀ
ਰੋਟੀ ਮੰਮੀ ਮੈਂ ਖਾ ਲੈਣੀ ਆ।
ਨਾਲ ਨਹੀਂ ਖੜਨੀ?
ਨਹੀਂ ਨਹੀਂ, ਨਾਲ ਨਹੀਂ ਖੜਨੀ ਹੈਗੀ, ਉੱਥੇ ਮੈਨੂੰ ਦੋ ਤਿੰਨ ਘੰਟੇ ਹੀ ਲੱਗਣੇ ਆ ਤੇ ਨਾਲ ਮੈਂ ਖੜ ਕੇ ਕੀ ਕਰਨੀ, ਖਾ ਕੇ ਤੇ ਚੱਲ ਜਾਣੀ, ਆਣ ਕੇ ਫੇਰ ਖਾ ਲਾਂਗੀ।
ਚੱਲ ਫਿਰ ਮੈਂ ਵਹੁਟੀ ਨੂੰ ਕਹਿੰਦੀ ਆ ਤੈਨੂੰ ਰੋਟੀ ਬਣਾ ਦਿੰਦੀ ਆ, ਤੇ ਵੀਰ ਤੇਰੇ ਨੂੰ ਕਹਾਂ ਹੋ ਜੇ ਤਿਆਰ, ਛੱਡ ਆਵੇ ਤੈਨੂੰ।
ਕੋਈ ਨਹੀਂ ਮੰਮੀ, ਮੈਂ ਚੱਲ ਜਾਨੀ ਆ।
ਹਾਂ ਨਹੀਂ, ਚੱਲ ਬੱਸੇ ਤੇ ਚਾੜ ਆਵੇ।
ਵੇਖ ਲਓ ਕਹਿ ਕੇ।
ਮੈਂ ਤਾਂ ਕਿਹਾ ਕਿੱਥੇ ਇੰਨੀ ਗਰਮੀ 'ਚ ਤੁਰਦੀ ਮਰਦੀ ਜਾਏਂਗੀ, ਤੇ ਛੱਡ ਆਊਗਾ ਤਾਂ ਸੌਖੀ ਰਹੇਂਗੀ।
ਕੋਈ ਨਹੀਂ, ਫਿਰ ਕਹਿ ਦੋ ਜੇ ਛੱਡ ਆਉਂਦੇ ਨੇ ਤੇ ਉਹਨਾਂ ਨੇ ਇੱਕ ਗੱਲ ਸਮਝਾ ਦੇ ਮੈਨੂੰ, ਸਾਰੇ ਰਾਤ ਗੱਲਾਂ ਨਾ ਕਰਦੇ ਜਾਣ।
ਉਹ ਨਹੀਂ ਬਾਬਾ ਕੋਈ ਗੱਲ ਕਰਦਾ, ਪਹਿਲਾਂ ਮੈਂ ਰੋਟੀ ਵੱਲੋਂ ਉਹਨੂੰ ਕਹਿ ਦਾਂ, ਫਿਰ ਉਹਨੂੰ ਮੈਂ ਨਹੀਂ ਤਿਆਰ ਹੋ ਜਾ ਹੈਂ।
ਹਾਂਜੀ, ਕਹਿ ਦੋ।
ਚੌਲ ਵੀ ਬਣ ਗਏ, ਸਬਜ਼ੀ ਵੀ ਬਣ ਗਈ ਹੈ, ਫੁਲਕੇ ਲਾਉਣ ਵਾਲੇ ਰਹਿ ਗਏ ਆ। ਬਣਾ ਦਿੰਦੀ ਹਾਂ ਹਾਂਜੀ ਹਾਂਜੀ।
ਸ਼ਰਨ ਪੁੱਤ। ਨਵ ਨੇ ਜਾਣਾ ਕਾਲਜ ਤੇ ਪਹਿਲਾਂ ਉਹਨੂੰ ਫੁਲਕੇ ਲਾ ਦੇ ਦੋ ਕੁ।
ਬਣਾ ਦਿੰਦੀ ਹਾਂ ਜੀ, ਬਸ ਆਹ ਬਣ ਗਈ ਹੈ ਰੋਟੀ, ਸ- ਚੌਲ ਬਣ ਗਏ ਆ ਤੇ ਬਸ ਆਟਾ ਵੀ ਗੁੱਝਾ ਪਿਆ ਵਾ, ਫੁਲਕੇ ਬਣਾਉਣੇ ਆ।
ਪਤਾ ਕੀ, ਉਹ ਚੌਲਾਂ ਦੀ ਸ਼ੌਕੀਨ ਨੀ ਗੀ, ਫਿਰ ਸਾਰਾ ਟਾਈਮ ਲੱਗ ਜਾਂਦਾ ਉੱਥੇ, ਕਿਤੇ ਵਾਧਾ ਘਾਟਾ ਟਾਈਮ ਦਾ ਹੋ ਜਾਏ ਤੇ ਚੌਲਾਂ ਨਾਲ ਝੱਟ ਭੁੱਖ ਲੱਗ ਜਾਂਦੀ ਹੈ ਤੇ ਪਹਿਲਾਂ ਫੁਲਕੇ ਲਾ ਦੇ।
ਚਲੋ ਮੈਂ ਫੁਲਕੇ ਬਣਾ ਬਣਾ ਦਿੰਦੀ, ਮੈਂ ਫੁਲਕੇ ਬਣਾ ਦਿੰਦੀ ਹਾਂ।
ਚੱਲ ਠੀਕ ਹੈ।
ਠੀਕ।
ਮੰਮੀ ਮੰਮੀ।
ਹਾਂ।
ਮੈਂ ਨਾ ਕਿਤੇ ਚੱਲਿਆ ਤੇ ਮੈਨੂੰ ਮਗਰੋਂ ਫੋਨ ਨਾ ਕਰਿਓ।
ਕਿੱਥੇ ਚੱਲਿਆ ਵੇ ਹੁਣ ਤੂੰ? ਇੱਧਰ ਆ, ਇੱਥੇ ਬਹਿ।
ਉਹ ਮੇਰੇ ਕੋਲ ਇੰਨਾ ਟਾਈਮ ਹੈ ਨਹੀਂ ਬਹਿਣ ਜੋਗਾ।
ਨਹੀਂ, ਮੈਨੂੰ ਇੱਕ ਗੱਲ ਦੱਸ ਨਾ, ਤੂੰ ਕਿਤੇ ਨਾ ਕਿਤੇ ਦੌੜਿਆ ਰਹਿਣਾ ਵਾ, ਬਿਮਾਰੀ ਕੀ ਆ, ਹੁਣ ਕਿੱਥੇ ਜਾਣਾ ਵਾ?
ਉਹ ਕੋ ਕੰਮ ਵੀ ਤਾਂ ਪੈ ਸਕਦਾ ਨਾ ਬੰਦੇ ਨੂੰ ਕੌਣ ਇੱਥੇ ਘਰੇ ਬਸ ਬੈਠਾ ਰਵਾਂ।
ਹਾਏ ਹਾਏ ਤੂੰ ਨਾ ਸਾਨੂੰ ਸੁੱਖ ਨਾਲ ਰਹਿਣ ਨਾ ਤਵੀਂ ਚੰਗਾ, ਆੜੀ ਮੰਡੀਰ ਨਾ ਤੂੰ ਫਿਰਦਾ ਵਾ ਨਾ, ਮੈਨੂੰ ਮਾਸਾ ਨੀ ਚੰਗੀ ਲੱਗਦੀ। ਮੇਰਾ ਤੇ ਜੀ ਕਰਦਾ ਮੈਨੂੰ ਗਾਲਾਂ ਕੱਢ ਕੇ ਭਜਾਵਾਂ। ਕਿਹੜੇ ਆ ਤੈਨੂੰ ਰੋਜ਼ ਅੰਤਰੇ ਫੋਨ ਕਰਕੇ ਸੱਦ ਲੈਂਦੇ ਆ? ਕੀ ਕੰਮ ਵਾ ਤੈਨੂੰ, ਕਿਹੜੀ ਡਿਊਟੀ ਕਰਦਾ ਵਾ ਤੂੰ?
ਜੇ ਸੁਣਨਾ ਚਾਹੁੰਦੇ ਹੋ ਨਾ ਤਾਂ ਤੁਹਾਡੀ ਨੂੰਹ ਨੂੰ ਮਿਲਣ ਚੱਲਿਆ ਹੋਣ ਵਾਲੀ ਨੂੰ। ਤੁਹਾਨੂੰ ਕਿੰਨੀ ਵਾਰੀ ਆਖਿਆ ਵੀ ਉੱਥੇ ਰਿਸ਼ਤਾ ਲੈ ਕੇ ਜਾਓ।
ਹਾਏ ਨੀ ਮੈਂ ਮਰ ਜਾ ਆ ਜੋੜੇ ਤੇਰੇ ਗੜੀ ਹੱਥ, ਠੀਕ ਵਾ ਨਾ? ਇਹ ਕੁੜੀ ਨੇ ਤੈਨੂੰ ਮਰਵਾਉਣਾ ਹੀ ਓ, ਵੇਖ ਲਈ, ਗੱਲ ਯਾਦ ਰੱਖੀ ਮੇਰੀ। ਵੇਖੀ ਜਦੋਂ ਤੇਰਾ ਕਟਾਪਾ ਲੱਥਾ ਨਾ, ਉਹਨੇ ਮੁੜ ਕੇ ਮੁੱਕਰ ਜਾਣਾ ਉਸੇ ਵੇਲੇ ਵੀ ਮੈਂ ਨਹੀਂ ਇਹਨੂੰ ਜਾਣਦੀ, ਤੇ ਖਾਵੇਂ ਛਿੱਤਰ।
ਓਏ ਓਏ ਉਹ ਨਹੀਂ ਇਦਾਂ ਦੀ ਹੈਗੀ।
ਉਹ ਨਹੀਂ ਹੈਗੀ ਇਦਾਂ ਦੀ ਖਾਨਦਾਨੀ ਕੁੜੀਆਂ ਜਿਹੜੀਆਂ ਖਾਨਦਾਨੀ ਹੁੰਦੀਆਂ ਵਾ, ਠੀਕ ਵਾ ਨਾ?
ਛਿੱਤਰ ਖਾਣ ਇੱਥੇ ਉਹ ਖਾਨਦਾਨੀ ਆ, ਤੁਹਾਡੇ ਨਾਲੋਂ ਚੰਗੇ ਹੀ ਨੇ।
ਚੰਗੇ ਆ ਸਾਡੇ ਨਾਲ? ਜੇ ਸਾਡੇ ਨਾਲ ਚੰਗੇ ਆ ਨਾ, ਫਿਰ ਤੇਰੀ ਖੈਰ ਨਹੀਂ, ਤਿਆਰ ਹੋ ਜਾ ਛਿੱਤਰ ਖਾਣ ਨੂੰ।
ਉਹ ਮੇਰੀ ਛੱਡੋ ਤੁਸੀਂ ਤੁਸੀਂ ਨਾ ਬਸ ਤਿਆਰੀ ਰੱਖੋ, ਤੁਹਾਨੂੰ ਪਤਾ ਉਦੋਂ ਹੀ ਲੱਗਣਾ ਜਿੱਦਣ ਬੂਹੇ ਚ ਆ ਗਈ ਅਸੀਂ
ਕੋਈ ਨਹੀਂ, ਆਵੀਂ ਪੁੱਤ, ਮੈਂ ਵੀ ਛਿੱਤਰ ਲੈ ਕੇ ਭਜਾਉਂ ਤੈਨੂੰ। ਆਵੀਂ ਸਹੀ, ਤੂੰ ਲੈ ਕੇ ਕਿੱਦਾਂ ਆਉਣਾ।
ਪਰ ਮੈਨੂੰ ਹੁਣ ਫੋਨ ਨਾ ਕਰਿਓ ਮਗਰ, ਤੁਹਾਡੀ ਆਦਤ ਵਾ ਫੋਨ ਕਰਨ ਦੀ।
ਵੇ ਕਿਉਂ ਨਾ ਕਰਾਂ ਤੈਨੂੰ ਫੋਨ?
ਆ ਹੱਥ ਜੜਾਲਾ ਨਖੱਤਿਆ ਨਾ ਜਾ।
ਮੈਂ ਬਸ ਤੁਹਾਨੂੰ ਦੱਸਣ ਆਇਆ, ਜਾਣਾ ਤਾਂ ਮੈਂ ਹੈਗਾ ਏ, ਤਾਂ ਮੈਨੂੰ ਸ਼ਾਮਾਂ ਪੈ ਨਹੀਂ, ਐਵੇਂ ਨਾ ਡੈਡੀ ਨੂੰ ਨਾ ਦੱਸਦੇ ਰਿਓ।
ਮਾੜੀ ਕਿਸਮਤ ਅੰਤਰੀ ਜਿਹੜੀ ਗੰਦੀ ਲਾਤ ਜੰਮ ਲਈ ਮੈਂ, ਮੈਨੂੰ ਖੱਤਿਆ ਰੁਕ ਜਾ। ਹਾਏ ਰੱਬਾ, ਕੀ ਕਰਾਂ ਮੈਂ, ਕਿੱਥੇ ਪੈ ਕੇ ਮਰ ਜਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਇਹ ਮੁੰਡੇ ਨੇ ਨਾ ਕੋਈ ਨਾ ਕੋਈ ਨੁਕਸਾਨ ਕਰਕੇ ਬਹਿ ਜਾਣਾ ਵਾ। ਹਾਏ ਰੱਬਾ, ਨਾ ਮੈਂ ਕੁਛ ਕਹਿ ਸਕਦੀ ਆ ਨਾ ਹੋਰ, ਮੈਂ ਕਰਾਂ ਤੇ ਕਰਾਂ ਕੀ? ਹੁਣ ਕਿੱਧਰ ਨੂੰ ਜਾਵਾਂ ਮੈਂ? ਮਰਜ਼ੀਆਂ ਆਪਣੀਆਂ ਕਰਨ ਡਿਆ ਪਿਆ ਵਾ। ਜੇ ਕਿਹਾ ਵੀ ਚੰਗੀ ਭਲੀ ਦੱਸ ਪਈ ਆ, ਤੂੰ ਰਿਸ਼ਤਾ ਕਰਾ ਲਾ, ਆਹ ਹਰੇ ਕਿਹੜੀ ਲੱਭ ਕੇ ਬੈਠਾ ਵਾ। ਉਹਨੇ ਇਹਨੂੰ ਪੱਕਾ ਛਿੱਤਰ ਪਾਉਣੇ ਆ ਤੇ ਫਿਰ ਇਹਨੂੰ ਪਤਾ ਲੱਗਣਾ ਵਾ ਵੀ ਮਾਂ ਮੇਰੀ ਸੱਚੀ ਸੀਗੀ। ਹਾਏ ਹਾਏ, ਨਾ ਬੰਦਾ ਕਿਤੇ ਜਾ ਸਕਦਾ ਨਾ ਹੋਰ। ਇਹਦਾ ਪਿਓ ਵੀ ਸਵੇਰ ਦਾ ਗਿਆ, ਉਹ ਪਤਾ ਨਹੀਂ ਕਿੱਥੇ ਚਲ ਗਿਆ ਵਾ। ਕੀ ਕਰਾਂ ਮੈਂ?
ਉਹਦੇ ਨਾਲੋਂ ਚੰਗਾ ਸਗੋਂ ਦੱਸਦਾ ਹੀ ਨਾ, ਹੋਰ ਆਪਣੇ ਅੱਡਾ ਪੀਣ ਕਰਨ ਬੰਦਾ ਪੁੱਛੇ। ਤੁਸੀਂ ਨੀ ਜਦੋਂ ਮੇਰੀ ਮੰਨਦੇ ਤੇ ਮੈਂ ਤੁਹਾਡੀ ਗੱਲ ਨਹੀਂ ਮੰਨਾਂ।
ਮੈਂ ਆਖਿਆ ਤੁਸੀਂ ਤਾਂ ਨਹਾ ਧੋ ਲਿਆ ਵਾ ਤੇ ਮੁੰਡਾ ਲੰਮੇ ਪਿਆ ਵਾ, ਆਖੇ ਨਹੀਂ ਲੱਗਾ।
ਹੂੰ
ਜਾਓ ਕੁੜੀ ਨੂੰ ਛੱਡ ਆਓ, ਉਹਨੇ ਬੱਸੇ ਚੜਨਾ ਜੇ ਕਾਲਜ ਜਾਣਾ।
ਇਹ ਉਹਨੂੰ ਕਹਿ ਯਾਰ ਘਰੇ ਪਿਆ ਵਾ ਤੇ ਪਿਆ ਰਹਿਣ ਦੇ ਉਹਨੂੰ ਆਪੇ ਛੱਡ ਹੁੰਦਾ ਵਾ।
ਪਤਾ ਤਾਂ ਤੁਹਾਨੂੰ ਹੈਗਾ ਉਹਦੀ ਵੀ ਜਿੱਦ ਦਾ, ਜੇ ਉਹ ਅੱਜ ਨਹੀਂ ਮੰਨਿਆ, ਉੱਠ ਕੇ ਲਵੋ, ਕੁੜੀ ਲੇਟ ਹੋ ਜਾਊਗੀ ਫੇਰ ਉਹਨੂੰ ਅੱਗੇ 500 ਰੁਪਇਆ ਇੱਕ ਦਿਨ ਦਾ ਫਾਈਨ ਪੈਣ ਡਿਆ ਵਾ। ਉੱਠੋ।
ਹੱਦ ਹੋ ਗਈ ਤੁਹਾਡੀ ਵੀ ਬਸ, ਕਿਸੇ ਨੂੰ ਪੈਣ ਨਾ ਦਿਆ ਕਰੋ ਘੜੀ।
ਤੇ ਦੱਸ ਹੁਣ ਜਦੋਂ ਫਿਰ ਨਿਆਣੇ ਨੇ ਪੜਨ ਜਾਣਾ ਫਿਰ ਟਾਈਮ ਦੇ ਵਿੱਚ ਲੱਗਣਾ ਹੀ ਨਾਲ ਵੀ
ਚੱਲ ਜਾ ਉਹਨੂੰ ਕਹ ਫਿਰ ਤਿਆਰ ਵਾ।
ਆਹ ਤਿਆਰ ਆ। ਨਾ ਪੁੱਤ ਆ ਜਾ ਤੇਰਾ ਡੈਡੀ ਬੱਸੇ ਚੜ੍ਹ ਆਉਂਦਾ ਵਾ।
ਜੀਵਨ, ਇਹ ਜੀਵਨ।
ਆ ਜਾਓ ਅੰਦਰ।
ਉਹ ਕੀ ਗੱਲ ਹੋਈ, ਤੂੰ ਰੋਣ ਦੀ ਕੀ ਹੋ ਗਿਆ ਵਾ?
ਰੋਣਾ ਕੀ ਆ?
ਹੈਂ?
ਰੋਨੀ ਆਪਣੀ ਕਿਸਮਤ ਨੂੰ।
ਉਹ ਦੱਸੇਂਗੀ ਤਾਂ ਹੀ ਪਤਾ ਲੱਗੂਗਾ।
ਕੀ ਦੱਸਣਾ ਵਾ ਹੁਣ ਤੇ ਸਿਰ ਚੜ ਬੋਲਦਾ ਇਹਨੇ ਖੱਤਾ ਮੁੰਡਾ ਤੁਹਾਡਾ। ਹਾਂ ਤੇ ਮੈਨੂੰ ਸਿੱਧਾ ਹੀ ਸਿੱਧਾ ਕਹਿ ਗਿਆ ਵਾ, ਤੇਰੀ ਨੌਂ ਨੂੰ ਮਿਲਣ ਚੱਲਿਆ ਵਾ ਮੈਨੂੰ ਤੇ ਇਹ ਡਰ ਸਤਾਉਣ ਡਿਆ ਵਾ, ਅਗਲਿਆਂ ਨੇ ਫੜ ਲਿਆ ਨਾ, ਉਹਨਾਂ ਫੈਂਟਾ ਚੰਗਾ ਲਾਉਣਾ ਜੇ ਇਹਦਾ, ਤੇ ਆਪਾਂ ਫਿਰ ਕਿੱਥੇ ਨੱਕ ਦਵਾਂਗੇ?
ਤੇਰਾ ਭਲਾ ਹੋ ਜੇ ਕਿਤੇ।
ਸਾਡੀ ਇੱਜ਼ਤ ਨਹੀਂ ਰਹਿਣੀ ਹੁਣ ਕੋਈ ਵੀ। ਕਰ ਲਓ ਆਪਣਾ ਬਿਲਾ ਜਿੱਦਾਂ ਕਰਨਾ ਵਾ।
ਜਦੋਂ ਤੈਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਇਹਨੂੰ ਹੱਥਾਂ ਥੱਲੇ ਰੱਖ, ਤੂੰ ਕਹਿੰਦੀ ਹੁੰਦੀ ਸੀ ਇਹਨੂੰ ਕੁਛ ਕਹੀਂ ਨਾ, ਸਾਡਾ ਕੱਲਾ ਕੱਲਾ ਪੁੱਤ ਵਾ। ਹੁਣ ਪੈ ਗਈ ਨਾ ਸਿਰ 'ਚ ਸੁਆਹ ਦੇ।
ਇਸੇ ਡਰ ਦੇ ਵਿੱਚ ਤੇ ਕਿਹਾ ਨਹੀਂ ਵੀ ਕੱਲਾ ਕੱਲਾ ਹੈਗਾ ਨਾ ਖੱਤਾ, ਕੁਛ ਕਰ ਲੂਗਾ। ਮੈਨੂੰ ਥੋੜਾ ਪਤਾ ਹੈਗਾ ਵੀ ਨਿਆ ਚੰਦ ਚਾੜ ਦੇਣਾ ਵਾ। ਮੈਨੂੰ ਤਾਂ ਹੁਣ ਇਹ ਡਰ ਲੱਗਣ ਡਿਆ ਵਾ ਵੀ ਕਿਤੇ ਭਜਾ ਕੇ ਕੁੜੀ ਨੂੰ ਇੱਥੇ ਹੀ ਨਾ ਲੈ ਆਵੇ। ਆਂਦਾ ਸੀਗਾ ਹੁਣ ਤੈਨੂੰ ਉਦਣ ਹੀ ਪਤਾ ਲੱਗੂ ਜਿੱਦਣ ਮੈਂ ਗੇਟ ਤੇ ਗਾੜੀ ਆ ਜਾਊਂਗਾ। ਦੱਸੋ ਹੁਣ ਕੀ ਕਰਾਂਗੇ? ਕੀ ਇੱਜ਼ਤ ਰਹਿ ਜਿਹੜੀ ਸਾਡੀ ਪਿੰਡ ਦੇ ਵਿੱਚ? ਲੋਕਾਂ ਥੂ ਥੂ ਕਰਨਾ ਸਾਡੇ ਮੂੰਹ ਦੇ ਉੱਤੇ।
ਆ ਤੇ ਬੜਾ ਕੰਮ ਖਰਾਬ ਹੋ ਗਿਆ ਹੈ।
ਮੈਨੂੰ ਤੇ ਇਹ ਡਰ ਸਤਾਉਣ ਡਿਆ।
ਨਹੀਂ। ਜਿਨ੍ਹਾਂ ਦੀ ਧੀ ਕੱਢ ਕੇ ਲਿਆਊਗਾ ਤੇ ਉਹਨੂੰ ਬਖਸ਼ਣਗੇ?
ਬਖਸ਼ਣਾ ਕਿੱਥੇ ਆ, ਉਹਨਾਂ ਤੇ ਉਹ ਟੋਟੇ ਕਰ ਦੇਣੇ ਇਹਦੇ। ਹਾਏ ਹਾਏ, ਮੈਨੂੰ ਤਾਂ ਹੁਣ ਇਦਾਂ ਲੱਗਣ ਡਿਆ ਵਾ ਜੇ ਮੇਰੇ ਭਰਾਵਾਂ ਨੂੰ ਪਤਾ ਲੱਗੂਗਾ, ਮੇਰੀਆਂ ਭੈਣਾਂ ਨੂੰ ਪਤਾ ਲੱਗੂਗਾ ਤੇ ਕੀ ਕਹਿਣਗੀਆਂ, ਪੀਡਾ ਗੰਦਾ ਜੰਮ ਛੜਿਆ ਸੀ ਤੂੰ। ਹੁਣ ਦੱਸੋ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਨਾ ਤੇਰਾ ਚੈਨ ਆਉਣ ਡਿਆ ਵਾ। ਮੈਨੂੰ ਤੇ ਇਹ ਡਰ ਲੱਗਦਾ ਵਾ, ਕੱਲਾ ਕੱਲਾ ਪੁੱਤ ਵਾ ਸਾਡਾ, ਜਿਹਨੂੰ ਕੁਛ ਹੋ ਗਿਆ ਤਾਂ ਆਪਾਂ ਕੀ ਕਰਾਂਗੇ?
ਹੁਣ ਨਾ ਇੱਕ ਗੱਲ ਮੇਰੀ ਹੋਰ ਸੁਣ ਲਾ, ਉਹਦਾ ਵੀ ਗੱਲ ਦਾ ਲੱਗਾ ਈ ਮੈਨੂੰ ਪਤਾ।
ਹੋਰ ਕਿਹੜੀ ਗੱਲ ਦਾ ਪਤਾ ਲੱਗ ਗਿਆ ਹੁਣ?
ਇਹ ਹਰਾਮ ਜਿਆਦਾ ਕੁੱਤਾ ਨਸ਼ੇ ਕਰਨ ਲੱਗ ਪਿਆ ਈ ਓ।
ਹਾਏ ਮੈਂ ਮਰ ਜਾ, ਹਾਏ ਮੇਰੇ ਮਾਲਕਾ, ਮੈਂ ਕੀ ਕਰਾਂ? ਆਹ ਕੀ ਦੱਸਣ ਡਏ ਜੇ ਤੁਸੀਂ? ਅਸੀਂ ਤੇ ਜਿੰਦੇ ਹੀ ਮਰ ਗਏ। ਹਾਏ ਓ ਮੇਰੇ ਰੱਬਾ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਵੀ ਮੇਰਾ ਪੁੱਤ ਇਹ ਵੀ ਕੰਮ ਕਰੂਗਾ।
ਮੈਨੂੰ ਜਦੋਂ ਜਦੋਂ ਮੈਨੂੰ ਗੱਲ ਦਾ ਪਤਾ ਲੱਗਾ ਨਾ, ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਸਾਡੇ ਘਰ ਵੀ ਇਹ ਬਲਸ਼ਣਾ ਜੰਮ ਪਿਆ ਇਹੋ ਜਿਹਾ ਕੋਈ।
ਹਾਏ ਹਾਏ ਰੱਬਾ।
ਸਾਡੇ ਕਿਤੇ ਪੀੜ੍ਹੀਆਂ 'ਚ ਨਹੀਂ ਮਗਰ ਇਹੋ ਜਿਹਾ ਕੋਈ ਬੰਦਾ।
ਇਹਨਾਂ ਗੱਲਾਂ ਤੋਂ ਮੈਂ ਡਰਦੀ ਸੀ
ਸਾਡੇ ਤੇ ਖਾਨਦਾਨ 'ਚ ਕਹਿੰਦੇ ਸ਼ਰਾਬ ਨੂੰ ਹੱਥ ਨਹੀਂ ਲਾਇਆ, ਇਹ ਸਾਡੇ ਘਰ ਕਿੱਥੋਂ ਗੰਦ ਜੰਮ ਪਿਆ ਇਹੋ ਜਿਹਾ?
ਮੈਨੂੰ ਕੀ ਪਤਾ ਵਾ, ਸਾਡੀ ਮਾੜੀ ਕਿਸਮਤ ਆ ਰੱਬਾ, ਸਾਡੀ ਮਾੜੀ ਕਿਸਮਤ ਵਾ। ਕੀ ਕਰੀਏ ਆਪਾਂ?
ਚੱਲ ਹੁਣ ਹੁਣ ਨਾ ਕਰ ਇਹ ਤਾਂ ਤੂੰ ਨਾ ਬਿਮਾਰ ਹੋ ਜੀ।
ਮੈਂ ਤਾਂ ਨਹੀਂ, ਮੈਂ ਮਰ ਹੀ ਜਾਵਾਂ ਤੇ ਚੰਗਾ ਵਾ, ਮੈਂ ਤਾਂ ਨਾ ਹੀ ਉੱਠਾਂ ਸ਼ਾਮਾਂ ਤੱਕ।
ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ ਨਾ, ਅਸੀਂ ਦੋਵਾਂ ਜੀਆਂ ਮਰ ਜਾਣਾ ਵਾ।
ਮਰ ਜੀਏ, ਮੈਂ ਤਾਂ ਨਹੀਂ ਸਗੋਂ ਇਹੋ ਜਿਹਾ ਕੋਹ ਕੋਹ ਕੇ ਮਰਨ ਵਾਲਾ ਇੱਕ ਦਿਨ ਮਰ ਜਾਂਗੇ ਨਾ ਤੇ ਕੰਮ ਮੁੱਕ ਜੂਗਾ, ਇਹ ਵੀ ਨਖੱਤਾ ਸੌਖਾ ਹੋ ਜੂਗਾ।
ਉਹ ਜਿਨ੍ਹਾਂ ਦੇ ਧੀ ਪੁੱਤ ਨਸ਼ੇ ਕਰਦੇ ਉਹ ਘਰਾਂ ਦੇ ਘਰ ਬੇੜੇ ਗਰਕ ਹੋ ਗਏ ਲੋਕਾਂ ਦੇ।
ਮੈਨੂੰ ਤੇ ਆਪਣਾ ਆਉਣ ਵਾਲਾ ਟਾਈਮ ਜਿਹੜਾ ਬੜਾ ਮਾੜਾ ਦਿਖਣ ਡਿਆ ਜੇ। ਇਹਨੇ ਸਾਰੇ ਕੰਮ ਕਰ ਲਏ ਜਿਹੜੇ ਆਪਾਂ ਕਦੀ ਚਾਹੇ ਨਹੀਂ ਸਾਡਾ ਮੁੰਡਾ ਇਹ ਕਰੂਗਾ, ਕਿਤੇ ਕਦੀ ਸੋਚਿਆ ਵੀ ਨਹੀਂ ਸੀ ਆਪਾਂ। ਇਹ ਸਾਰੇ ਕੰਮਾਂ ਤੇ ਤੁਰ ਪਿਆ ਜੇ। ਕੀ ਇਹ ਏਡੇ ਮਾੜੇ ਸੀਗੇ, ਨਖੱਤੇ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਦੇ ਰਹੇ।
ਮੈਨੂੰ ਦੱਸ ਵੀ ਹੁਣ ਕਿਹੜੇ ਖੂਹ 'ਚ ਪੈਣਾ ਈ ਓ?
ਹੈ
ਹੁਣ ਕਿ ਰਿਸ਼ਤੇਦਾਰ ਨੂੰ ਫੋਨ ਕਰੀਏ, ਮੈਨੂੰ ਸਮਝਾਵੇ ਕੋਈ।
ਝੱਗਾ ਚੁੱਕੀਏ ਤਾਂ ਆਪਣਾ ਢਿੱਡ ਹੀ ਨੰਗਾ ਹੁੰਦਾ ਵਾ, ਤੇ ਰਿਸ਼ਤੇਦਾਰਾਂ ਵੀ ਭਾਂਤ ਭਾਂਤ ਦੀਆਂ ਗੱਲਾਂ ਕਰਨੀਆਂ ਵਾ। ਹੁਣ ਚੁੱਪ ਕਰਕੇ ਨਾ ਹੁਣ ਡੀਕੋ ਵੀ ਕਦੋਂ ਘਰ ਆਉਂਦਾ ਵਾ, ਤੇ ਫਿਰ ਬਿਠਾਲਨੇ ਇਹਨੂੰ ਤੇ ਫਿਰ ਸਮਝਾਉਣੇ, ਜੇ ਸਮਝ ਜੂਗਾ ਤੇ ਫੇਰ ਹੀ ਆ, ਨਹੀਂ ਤੇ ਕੋਈ ਕੁਝ ਨਹੀਂ ਕਰ ਸਕਦਾ ਇਹਦਾ ਹੁਣ।
ਇਹਦਾ ਮਤਲਬ ਜੇ ਕਿਸੇ ਨੇ ਮੈਨੂੰ ਦੱਸਿਆ ਵਾ ਨਾ ਤੇ ਲੱਗ ਛਾਗੇ ਸਾਰਿਆਂ ਨੂੰ ਪਤਾ ਹੋਣਾ ਵਾ।
ਸਹੀ ਗੱਲ ਵੈਸੇ ਜਿਹੀਆਂ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ।
ਹੈਂ? ਦੀਵੇ ਥੱਲੇ ਹੁੰਦਾ ਵਾ ਹਨੇਰਾ।
ਆਹੋ, ਘਰ ਨਹੀਂ ਪਤਾ ਹੁੰਦਾ, ਬਾਹਰ ਤਾਂ ਸਾਰੇ ਪਤਾ ਹੁੰਦਾ ਵਾ
ਤੇ ਮਾਵਾਂ ਪਾਉਂਦੀਆਂ ਪੜਦੇ ਸਾਡਾ ਮੁੰਡਾ ਏਦਾਂ ਸਾਡਾ ਤੇ ਉਹਦੇ ਨਾਲ ਤਾਂ ਸਊ ਕੋਈ ਨਹੀਂ, ਤੇ ਬਾਹਰ ਲੋਕਾਂ ਨੂੰ ਪਤਾ ਹੁੰਦਾ ਵਾ। ਚੱਲ ਹੁਣ ਤੂੰ ਏਡਾ ਫਿਕਰ ਨਾ ਕਰ, ਤੂੰ ਨਾ ਪਾਗਲ ਹੋ ਜੀ, ਠੀਕ ਆ? ਮੈਂ ਪਾਣੀ ਘੁੱਟ ਬਣਾ ਵੀ ਪੀ ਲੈਣਾ ਵਾ।
ਹਾਏ ਰੱਬਾ, ਮੈਂ ਕੀ ਕਰੂੰਗੀ? ਮੈਂ ਤੇ ਇਹ ਸੋਚਿਆ ਸੀਗਾ ਵੀ ਚੱਲ ਜੇ ਕੁੜੀ ਕੜੀ ਦਾ ਕੋਈ ਚੱਕਰ 'ਚ ਪੈ ਗਿਆ ਤੇ ਆਪੇ ਹਟ ਜਾਊਗਾ ਹੌਲੀ ਹੌਲੀ, ਪਰ ਆਹ ਤੇ ਮੈਨੂੰ ਪਤਾ ਹੀ ਨਹੀਂ ਵੀ ਨਸ਼ਿਆਂ ਦੇ ਚੱਕਰ ਵਿੱਚ ਵੀ ਪੈ ਗਿਆ ਵਾ। ਜਿਹੜਾ ਨਸ਼ਿਆਂ ਦੀ ਲਾਈਨ 'ਚ ਤੁਰ ਪੈਂਦਾ ਉਹ ਤੇ ਖੱਤਾ ਕਦੇ ਵਾਪਸ ਨਹੀਂ ਆਇਆ ਮੁੜਿਆ ਅਜੇ ਤੱਕ ਵੇਖਿਆ ਮੈਂ। ਤੇ ਮੈਂ ਕੀ ਕਰੂੰਗੀ, ਕਿੱਦਾਂ ਹਟਾਵਾਂਗੇ ਇਹਨੂੰ ਹੁਣ ਇਹ ਕੋੜ ਵਿੱਚੋਂ? ਹਾਏ ਰੱਬਾ, ਤੂੰ ਹੀ ਆ, ਤੂੰ ਹੀ ਕਿਤੇ ਮੱਤ ਬੁੱਧ ਚੰਗੀ ਪਾ ਦੇ ਬਾਬਾ ਇਹਨੂੰ।
ਆ ਲੈ ਪਾਣੀ ਫੜ।
ਵੇ ਹਾਂ।
ਮੇਰੀ ਗੱਲ ਸੁਣੋ। ਹੁਣ ਇਦਾਂ ਕਰੀਏ, ਹੁਣ ਆਰਾਮ ਨਾਲ ਬਹਿਣ ਵਾਲਾ ਟਾਈਮ ਨਹੀਂਗਾ। ਤੁਸੀਂ ਨਾ ਜਾ ਕੇ ਵੇਖੋ ਮੁੰਡਾ ਗਿਆ ਕਿੱਥੇ ਆ, ਉਹਦੇ ਮਗਰ ਤੇ ਵੇਖੋ ਜਾ ਕੇ।
ਮੈਨੂੰ ਕਿਹੜਾ ਦੱਸ ਕੇ ਗਿਆ ਵਾ ਕਿਤੇ, ਠੀਕ ਨੀ?
ਭਾਵੇਂ ਦੱਸ ਕੇ ਨਹੀਂ ਗਿਆ, ਤੁਸੀਂ ਪਿਓ ਜੇ ਉਹਦੇ, ਤੁਹਾਡਾ ਫਰਜ਼ ਬਣਦਾ ਵਾ, ਠੀਕ ਵਾ ਨਾ? ਤੇ ਨਾਲੇ ਨਾ ਉਹ ਜਿਹੜੇ ਕੇਂਦਰ ਨਹੀਂ ਬਣੇ ਆੜੇ ਨਸ਼ਾ ਛਡਾਉਣ ਵਾਲੇ ਆ।
ਉਹ ਚੁੱਪ ਕਰ ਜਾ, ਕੇਂਦਰਾਂ 'ਚ ਜਮ੍ਹਾਂ ਕਰਾਉਂਦੀ ਫਿਰਦੀ ਐ ਇਹਨੂੰ। ਐਡਾ ਅਜੇ ਤਾਂ ਇੱਥੋਂ ਤੱਕ ਨੌਬਤ ਨਹੀਂ ਗਈ ਪਹੁੰਚੀ, ਅਜੇ ਤੇ ਮਾੜੀ ਮੋਟੀ ਚੌਂਕ ਚੋਂਦਾ।
ਤੇ ਪਹੁੰਚਣੀ ਆ ਅਜੇ ਮਾੜੀ ਮੋਟੀ, ਕੱਲ ਨੂੰ ਵੱਡਿਆਂ ਨੂੰ ਹੱਥ ਪਾਉਣਾ ਉਹਨੇ। ਜਾਂ ਤੇ ਫਿਰ ਉਹਨੂੰ ਤੁਸੀਂ ਪਿਆਰ ਨਾਲ ਸਮਝਾ ਲਓ।
ਉਹ ਚੱਲ ਕੋਈ ਨਹੀਂ ਸਮਝਾਵਾਂ ਸਮਝਾਵਾਂਗੇ ਉਹ ਤੇ ਗੱਲ ਸਮਝਾਇਆ ਹੀ ਆ।
ਏਦਾਂ ਕਰੀਏ ਫਿਰ, ਆਉਂਦਾ ਵਾ ਨਾ ਇਹਨੂੰ ਅੰਦਰ ਬੰਦ ਕਰ ਦਈਏ।
ਅੰਦਰ ਅੰਦਰ ਉਹਨੂੰ ਕਿੰਨਾ ਕੁ ਚਿਰ ਬੰਦ ਕਰਕੇ ਰੱਖਾਂਗੇ ਹੈ? ਜਦੋਂ ਉਹਨੂੰ ਛੱਡਿਆ ਤਾਂ ਉਹਨੇ ਭੱਜ ਕੇ ਜਾਣਾ ਉੱਥੇ ਆਪਣੇ ਯਾਰਾਂ ਜੁੱਟਾਂ ਦੇ ਵਿੱਚ।
ਪਰ ਕਰੀਏ ਤੇ ਕਰੀਏ ਕੀ, ਹੱਲ ਹੁਣ ਕੋਈ ਨਾ ਕੋਈ ਲੱਭਣਾ ਪੈਣਾ ਜੇ ਸਿਰ ਤੋਂ ਪਾਣੀ ਲੰਘ ਗਿਆ ਹੁਣ
ਅਜੇ ਅਜੇ ਨਵਾਂ ਨਵਾਂ ਟਾਣੀ ਲੱਗਾ ਵਾ, ਅਜੇ ਬਹੁਤਾ ਖਲਾਰਾ ਨਹੀਂਗਾ ਪਿਆ। ਇਹ ਹੈ ਵੀ ਯਾਰ ਇਹਨੂੰ ਸਮਝਾਵਾਂਗੇ ਤੇ ਸ਼ਾਇਦ ਭਾਵੇਂ ਸਮਝੇ, ਠੀਕ ਨਹੀਂ?
ਚੱਲ ਕੋਈ ਗੱਲ ਨਹੀਂ, ਪਿਆਰ ਨਾਲ ਸਮਝਾ ਲਾਂਗੇ।
ਆਹੋ।
ਕਵਾਂਗੇ ਜਿੱਦਾਂ ਤੂੰ ਕਵੇਂਗਾ ਅਸੀਂ ਉਦਾਂ ਮੰਨ ਜਾਂਗੇ, ਪਰ ਆਹ ਗੰਦੀਆਂ ਚੀਜ਼ਾਂ ਨੂੰ ਹੱਥ ਨਾ ਲਾਵੀਂ।
ਤੇ ਮੇਰੀ ਗੱਲ ਸੁਣ, ਤੇ ਆਪਣੀ ਭੈਣ ਨੂੰ ਕਹਿਣਾ ਸੀ ਵੀ ਵਿਆਹ ਉਹਦਾ ਕਿਸ ਤਰ੍ਹਾਂ ਗਾੜੀ ਉਹਦਾ।
ਵਿਆਹ ਉਹਨੇ ਆਪੇ ਹੀ ਕਰ ਲੈਣਾ ਵਾ, ਤੁਹਾਡੇ ਕਰਨ ਦੀ ਲੋੜ ਹੀ ਕੋਈ ਨਹੀਂ। ਆ ਨਵਾਂ ਸਿਆਪਾ ਸੁਣ ਕੇ ਤੇ ਮੈਨੂੰ ਉਹ ਗੱਲਾਂ ਭੁੱਲ ਹੀ ਗਈਆਂ ਵਾ।
ਮੇਰੀ ਸੁਣ ਲੈ ਗੱਲ ਇਹਨੇ ਪਾਉਣੀ ਸਾਡੇ ਸਿਰ 'ਚ ਸਵਾਹ। ਤੇ ਕੰਮ ਦੋ ਤਿੰਨ ਤੇ ਗਲਤ ਕਰ ਬੈਠਾ ਵਾ, ਤੇ ਹੁਣ ਕੀ ਕਰਾਂਗੇ, ਕਿਹੜੇ ਖੂਹ 'ਚ ਪਾਵਾਂਗੇ ਮੁੜ ਕੇ?
ਪਤਾ ਨਹੀਂ ਹੁਣ ਕੀ ਬਣਨਾ
ਅਸੀਂ ਵੀ ਇਸ ਰਿਸ਼ਤੇ ਵਾਲੇ ਬੰਦੇ ਲਾਗੇ ਛਾਗੇ।
ਮੇਰੀ ਗੱਲ ਸੁਣੋ, ਤੱਤੇ ਨਾ ਹੋਵੋ ਹੁਣ ਨਾ, ਪਿਆਰ ਨਾਲ ਸਮਝਾਉਣ ਵਾਲੀ ਗੱਲ ਵਾ
ਮੇਰਾ ਤਾਂ ਇਰਾਦਾ ਆਵੇ ਤੇ ਛਿੱਤਰ ਮਾਰਾਂ ਤੇ ਸਿਰ 'ਚ ਲਾ ਕੇ ਸੱਤ ਅੱਠ
ਏਦਾਂ ਨਾ ਕਰੋ, ਜਵਾਨ ਪੁੱਤ ਵਾ ਤੁਹਾਡਾ, ਹੱਥ ਨਾ ਚੁੱਕਿਓ ਉੱਤੇ, ਆਉਂਦਾ ਤੇ ਪਿਆਰ ਨਾਲ ਗੱਲ ਕਰਿਓ।
ਤੇ ਕੀ ਕਰਾਂ, ਉਹਨੂੰ ਗੋਲੀਆਂ ਲਿਆ ਕੇ ਦਵਾਂ ਨਸ਼ੇ ਵਾਲੇ ਤੇਰਾ ਖਾ ਤੇ ਲੰਮੇ ਬੈਠਾ ਰਹਿ।
ਪੁੱਠੇ ਕੋ ਚੱਲਦੇ ਜੇ ਸਿੱਧੇ ਹੱਥ ਕਰੋ ਆਪਣੇ
ਉੱਠੇ ਕੋ ਚੱਲਦੇ ਜੇ ਉਹੀ ਗੱਲ, ਤੇਰਾ ਵੀ ਦਿਮਾਗ ਖਰਾਬ ਹੋ ਗਿਆ ਲੱਗਦਾ, ਹੱਦ ਹੋਈ ਤੇਰੀ।
ਕਰਾਂ ਕੀ, ਪਿਓ ਵਾ ਉਹ ਵੀ ਸੱਚਾ ਵਾ, ਮੈਂ ਕੀ ਕਰਾਂ, ਕਿੱਥੇ ਪੈ ਕੇ ਮਰ ਜਾ ਹੁਣ ਪੁੱਤ ਵਾ, ਕਰੀਏ ਤੇ ਕਰੀਏ ਕੀ ਹੁਣ।
ਲੈ ਆ ਸਰਨ ਰੋਟੀ, ਕਿੰਨਾ ਕੁ ਟਾਈਮ ਲਾਉਣਾ ਵਾ?
ਬਸ ਆ ਗਈ। ਆ
ਸਰਨ, ਤੈਨੂੰ ਹਾਲੇ ਤੱਕ ਸਬਜ਼ੀ ਬਣਾਉਣੀ ਨਹੀਂ ਆਈ, ਨਾ ਇਹ ਚ ਲੂਣ ਵਾ ਨਾ ਮਿਰਚ ਵਾ, ਏਦਾਂ ਬਣਾਈ ਦੀ ਕੜੀ?
ਹੱਦ ਹੋ ਗਈ ਤੁਹਾਡੇ ਵਾਲੀ, ਸਾਰਾ ਦਿਨ ਮੈਂ ਰਸੋਈ 'ਚ ਲੱਗੀ ਰਹਿੰਦੀ ਤੇ ਤਾਂ ਵੀ।
ਉਹ ਜਾ ਲਿਆ ਜਾ, ਨਾ ਤੈਨੂੰ ਉਹਨਾਂ ਨੇ ਮਗਰ ਲੈਣਾ ਸਿਖਾਇਆ ਵੀ ਕੀ ਗੱਲਾਂ ਤੇਰੇ ਕੋਲ ਸੁਣ ਲਓ, ਠੀਕ ਆ, ਡਿਮਾਂਡਾਂ ਤੇਰੀਆਂ ਸੁਣ ਲਓ, ਮੈਨੂੰ ਉਹ ਲਿਆ ਦਿਓ, ਜੇ ਲਿਆ ਦਿਓ। ਆਹ ਜਿਹੜਾ ਕੰਮ ਕਰਨਾ ਇਹ ਨਹੀਂ ਤੈਨੂੰ ਕਰਨਾ ਆਉਂਦਾ ਕਿਤੇ। ਜਾ ਲੈ ਜਾ ਖਵਾਲਤੀ ਤੂੰ ਰੋਟੀ ਮੈਨੂੰ, ਬਾਹਰੋਂ ਖਾ ਲੂੰਗਾ ਮੈਂ ਕਿਤੇ ਜਾ ਕੇ।